ਅੰਮ੍ਰਿਤਸਰ ਸ਼ਹਿਰ ਵਿੱਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਾਹਨ ਚਾਲਕਾਂ ਦੇ ਟ੍ਰੈਫਿਕ ਪੁਲਿਸ ਵੱਲੋਂ ਚਲਾਨ ਕੱਟੇ ਗਏ। Fastway ਨਿਊਜ਼ ਟੀਮ ਨੇ ਅੰਮ੍ਰਿਤਸਰ ਦੇ ਕ੍ਰਿਸਟਲ ਚੌਂਕ ਵਿਖੇ ਆਪਣੇ ਡਿਊਟੀ ਕਰ ਰਹੇ ਟ੍ਰੈਫਿਕ ਪੁਲਿਸ ਇੰਸਪੈਕਟਰ ਅਮਰਜੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਾਹਨ ਚਾਲਕਾਂ ਦੇ ਚਲਾਨ ਕੱਟੇ ਜਾ ਰਹੇ ਹਨ, ਜਿਸ ਦੌਰਾਨ ਹੈਲਮਟ ਨਾ ਪਾਉਣ, ਮੋਬਾਈਲ ਫੋਨ ਦਾ ਇਸਤੇਮਾਲ ਕਰ ਰਹੇ, ਸੀਟ ਬੈਲਟ ਨਾ ਲਗਾਉਣ, ਦਸਤਾਵੇਜ਼ ਨਾ ਪੂਰੇ ਹੋਣ, ਕਾਲੀਆਂ ਫਿਲਮਾਂ ਅਤੇ ਰੈੱਡ ਲਾਈਟ ਜੰਪ ਕਰਨ ਵਾਲੇ ਵਾਹਨ ਚਾਲਕਾਂ ਦੇ ਚਲਾਨ ਕੱਟ ਕੇ ਉਹਨਾਂ ਨੂੰ ਜੁਰਮਾਨਾ ਕੀਤਾ ਜਾ ਰਿਹਾ ਹੈ। ਇਸ ਮੌਕੇ ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਵਾਹਨ ਚਲਾਉਂਦੇ ਸਮੇਂ ਟ੍ਰੈਫਿਕ ਨਿਯਮਾਂ ਦੀ ਪੂਰੀ ਤਰ੍ਹਾਂ ਪਾਲਣਾ ਕਰਨ ਤਾਂ ਜੋ ਕਿਸੇ ਵੀ ਤਰ੍ਹਾਂ ਦੇ ਜੁਰਮਾਨੇ ਤੋਂ ਬਚ ਸਕਣ। ਇਸ ਦੌਰਾਨ ਵੇਖਿਆ ਗਿਆ ਕਿ ਕੁਝ ਵਾਹਨ ਚਾਲਕ ਪੁਲਿਸ ਵੱਲੋਂ ਰੋਕੇ ਜਾਣ ਤੇ ਟ੍ਰੈਫਿਕ ਪੁਲਿਸ ਅਧਿਕਾਰੀਆਂ ਅਤੇ ਕਰਮਚਾਰੀਆਂ ਨਾਲ ਬਹਿਸ ਕਰਦੇ ਵੀ ਨਜ਼ਰ ਆਏ ਅਤੇ ਕੁਝ ਲੋਕ ਜੁਰਮਾਨੇ ਤੋਂ ਬਚਣ ਲਈ ਕੋਈ ਨਾ ਕੋਈ ਸਿਫਾਰਸ਼ੀ ਫੋਨ ਕਰਵਾ ਰਹੇ ਸਨ, ਜੋ ਕਿ ਬਹੁਤ ਗਲਤ ਹੈ। ਸੋ ਵਾਹਨ ਚਾਲਕਾਂ ਦਾ ਇਹ ਫਰਜ਼ ਬਣਦਾ ਹੈ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਅਤੇ ਸ਼ਹਿਰ ਦੀ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਟ੍ਰੈਫਿਕ ਪੁਲਿਸ ਦਾ ਸਹਿਯੋਗ ਕਰਨ।
ਉਹ ਜੀ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਸਖਤ ਆਦੇਸ਼ ਨੇ, ਸਾਡੇ ਏਡੀਸੀਪੀ ਹਰਪਾਲ ਸਿੰਘ ਸਾਹਿਬ ਜੀ ਤੇ ਏਸੀਪੀ ਸਾਹਿਬ ਸਰ ਮਨਿੰਦਰਪਾਲ ਸਿੰਘ ਜੀ, ਤਾਂ ਸਖਤ ਆਦੇਸ਼ਾਂ ਤੇ ਹੀ ਟ੍ਰੈਫਿਕ ਨਿਯਮਾਂ ਦੀ ਜਿਹੜੇ ਉਲੰਘਣਾ ਕਰਦੇ ਆ, ਉਹਨਾਂ ਦੇ ਚਲਾਨ ਕੱਟ ਰਹੇ ਆ ਜੀ। ਬਿਲਕੁਲ ਜੀ, ਪੂਰੇ ਡਾਕੂਮੈਂਟ ਚੈੱਕ ਕੀਰੇ ਕੀਤੇ ਜਾ ਰਹੇ ਆ, ਜਿਨ੍ਹਾਂ ਦੇ ਨਹੀਂ ਹੈਗੇ ਉਹਨਾਂ ਦੇ ਚਲਾਨ ਕਰਦੇ ਆ। ਬਿਲਕੁਲ ਜੀ, ਜਿਹੜੀ ਕਾਲੀ ਜਾਲੀ ਲੱਗੀ ਆ ਜਾਂ ਬਲੈਕ ਜਾਲੀ ਲੱਗੀ ਆ ਜਾਂ ਕੋਈ ਰੋਂਗ ਸਾਈਡ ਆ ਜਾਂ ਜਿਹਦੇ ਕੋਲ ਲਾਇਸੈਂਸ ਵਿਦਆਊਟ ਆ, ਹੈਲਮਟ ਨਹੀਂ ਪਾਉਣ ਦੇ, ਉਹਨਾਂ ਦੇ ਆਪਾਂ ਫਾਈਨ ਤਿੰਨ ਤਰ੍ਹਾਂ ਦੇ ਸਾਡੇ ਕੋਲ, ਉਹਨਾਂ ਦੇ ਗੂਗਲ ਪੇ ਕਰ ਸਕਦੇ ਨੇ ਆਨਲਾਈਨ, ਸਾਡੇ ਕੋਲ ਆਰ ਟੀ ਏ ਦਾ ਵਾ, ਕੈਸ਼ ਦਾ ਵਾ, ਵੀ ਮੌਕੇ 'ਤੇ ਜਿਹੜਾ ਵੀ ਜਿਸ ਤਰ੍ਹਾਂ ਦਾ ਵੀ ਫਾਈਨ ਹੈਗਾ ਉਹ ਮੌਕੇ ਮੁਤਾਬਕ ਅਸੀਂ ਕਰ ਰਹੇ ਹਾਂ ਜੀ। ਕਾਫੀ ਪਰੇਸ਼ਾਨੀ ਹੁੰਦੀ ਹੈ ਜੀ, ਕਈ ਵਾਰੀ ਫੋਨ ਆਉਂਦਾ, ਉਹਨਾਂ ਨੂੰ ਦੱਸੀਦਾ ਵੀ ਇਹਨਾਂ ਨੇ ਆਹ ਗਲਤੀ ਕੀਤੀ ਹੈ, ਵੀ ਉਹਨਾਂ ਦਾ ਫਾਈਨ ਭਰੀਦਾ, ਉਹਨਾਂ ਦੇ ਚਲਾਨ ਦੀ ਲੋੜ ਹੈ ਚਲਾਨ ਕੱਟੀਦਾ, ਮੌਕੇ 'ਤੇ ਜਿਹੜਾ ਫਾਈਨ ਹੈ ਮੌਕੇ 'ਤੇ ਵੀ ਕਰ ਦਈਦਾ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਅਪੀਲ ਕਰਾਂਗਾ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨਾ, ਆਪਣਾ ਹੈਲਮਟ ਸੀਟ ਬੈਲਟ ਪਾ ਕੇ ਨਿਕਲ, ਰੋਂਗ ਸਾਈਡ ਦੀ ਵਰਤੋਂ ਨਾ ਕਰੋ, ਆਪਣੇ ਡਾਕੂਮੈਂਟ ਸਾਰੇ ਕੋਲ ਰੱਖਣ। ਸਾਨੂੰ ਇਹ ਆ ਵੀ ਹਰ ਇਨਸਾਨ ਅਗਰ ਸ਼ਹਿਰ ਵਾਸੀ ਆਪਣੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਦਾ ਤੇ ਕੋਈ ਮੁਸ਼ਕਲ ਹੀ ਨਹੀਂ ਆਉਣੀ ਜੀ। ਤੇ ਸਾਰਿਆਂ ਨੂੰ ਇਹੋ ਅਪੀਲ ਆ ਮੇਰੀ ਸ਼ਹਿਰ ਵਾਸੀਆਂ ਨੂੰ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ, ਹੈਲਮਟ ਪਾ ਕੇ ਨਿਕਲਣ, ਸੀਟ ਬੈਲਟ ਲਾ ਕੇ ਨਿਕਲਣ, ਰੋਂਗ ਸਾਈਡ ਨਾ ਜਾਣ, ਔਰ ਜਿਹੜਾ ਗਲਤੀ ਕਰਦਾ ਸੀ ਉਹਨਾਂ ਦਾ ਚਲਾਨ ਕੱਟਦੇ ਆ ਜੀ। ਦੇਖੋ ਜੀ, ਇੱਕ ਤੇ ਗਲਤੀ, ਇੱਕ ਬਹਿਸਬਾਜ਼ੀ, ਉਹਨਾਂ ਦੇ ਕਾਰ ਜੋ ਬਣਦੀ ਕਾਨੂੰਨੀ ਕਾਰਵਾਈ ਕਰਦੇ ਆ ਜੀ।
ਸ਼ਹਿਰ ਵਿੱਚ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਜਿੱਥੇ ਟ੍ਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਉਪਰਾਲੇ ਕੀਤੇ ਜਾਂਦੇ ਹਨ, ਉੱਥੇ ਹੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਲੋਕਾਂ ਦੇ ਵੀ ਚਲਾਨ ਕੱਟ ਕੇ ਉਹਨਾਂ ਨੂੰ ਜੁਰਮਾਨੇ ਕੀਤੇ ਜਾਂਦੇ ਹਨ। ਇਸੇ ਲੜੀ ਦੇ ਤਹਿਤ ਹੀ ਅੱਜ ਕ੍ਰਿਸਟਲ ਚੌਂਕ ਵਿਖੇ ਟ੍ਰੈਫਿਕ ਇੰਸਪੈਕਟਰ ਅਮਰਜੀਤ ਸਿੰਘ ਦੀ ਟੀਮ ਵੱਲੋਂ ਇਹਨਾਂ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕੱਟ ਕੇ ਉਹਨਾਂ ਨੂੰ ਜੁਰਮਾਨੇ ਕੀਤੇ ਗਏ। ਸੋ ਉਹਨਾਂ ਦਾ ਇੱਕੋ ਸੁਨੇਹਾ ਹੈ ਕਿ ਆਪਣੇ ਡਾਕੂਮੈਂਟਸ ਪੂਰੇ ਰੱਖੋ ਅਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਤਾਂ ਕਿ ਉਹਨਾਂ ਨੂੰ ਕੋਈ ਵੀ ਜੁਰਮਾਨਾ ਨਾ ਹੋਵੇ ਔਰ ਟਰ- ਸ਼ਹਿਰ ਦੀ ਟ੍ਰੈਫਿਕ ਵੀ ਸੁਚਾਰੂ ਢੰਗ ਨਾਲ ਚੱਲ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।